ਔਰ ਇੰਸਟਾਗ੍ਰਾਮ ਤੇ ਕਿਵੇਂ ਅਸੀਂ ਬੂਸਟ ਹੋ ਗਏ, ਇੰਸਟਾਗ੍ਰਾਮ ਤੇ ਕਿਵੇਂ ਮਿਲੀਅਨ ਮਿਲੀਅਨ ਵਿਊਜ਼ ਆ ਰਹੇ ਆ, ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਮਨਦੀਪ ਦਾ ਵੀ ਸੁਪਨਾ ਸੀਗਾ, ਤੁਹਾਨੂੰ ਸਹੀ ਦੱਸਾਂ, ਆਰਮੀ 'ਚ ਲੱਗਣ ਦਾ, ਠੀਕ ਆ। ਉਹ ਡ੍ਰੀਮ ਨਹੀਂ ਪੂਰਾ ਹੋ ਪਾਇਆ ਕਿਸੇ ਕਾਰਨਾਂ ਕਰਕੇ। ਔਰ ਜਿਹੜੇ ਲੋਕ ਬਈ ਸੋਚ ਲੈਂਦੇ ਆ ਕਿ YouTube ਤੇ ਕੰਮ ਕਰਨਾ ਹਨਾ ਬਹੁਤ ਹੀ ਸੌਖਾ, ਚੱਕਿਆ ਕੈਮਰਾ, ਮੈਂ ਅੱਜ ਆਹ ਕਰੀ ਜਾਣਾ ਘਰੇ, ਉਹ ਕਰੀ ਜਾਣਾ, ਬਾਈ ਬਹੁਤ ਮਿਹਨਤ ਆ ਕਰੀਏ। ਫਿਰ ਕਮੇਡੀ ਬਣਾਉਂਦੇ ਉਦੋਂ ਹਾਸਾ ਵੀ ਆ ਜਾਂਦਾ ਕਈ ਵਾਰੀ। ਹੈਂ?
ਮੈਂ ਬਹੁਤ ਔਖੀ ਐਕਟਿੰਗ ਕਰਨ ਲੱਗੀ ਹਾਂ।
ਹਾਂਜੀ, ਕਿਵੇਂ ਤੁਸੀਂ ਸਾਰੇ? ਉਮੀਦ ਕਰਦੇ ਸਾਰੇ ਜਣ ਠੀਕ ਹੋਵੋਗੇ। ਸਵਾਗਤ ਹੈ ਇੱਕ ਨਵੇਂ ਵਲੌਗ ਦੇ ਵਿੱਚ। ਬਣੇ ਰਹੋ ਐਂਡ ਤੱਕ ਕਿਉਂਕਿ ਵਲੌਗ ਬਹੁਤ ਜ਼ਿਆਦਾ ਘੈਂਟ ਆ। ਤੇ ਬਹੁਤ ਹੀ ਸਾਰੇ ਬਈ ਤੁਸੀਂ ਸਵਾਲ ਪੁੱਛਦੇ ਰਹੇ ਨੇ ਕਮੈਂਟਾਂ ਦੇ ਵਿੱਚ ਕਿ ਵੀਰੇ ਕਿੱਥੇ ਰਹਿੰਦੇ ਹੋ। ਕਾਫੀ ਵਾਰ ਦੱਸ ਵੀ ਚੁੱਕੇ ਆ। ਤੇ ਹੋਰ ਵੀ ਬਹੁਤ ਸਾਰੀਆਂ ਗੱਲਾਂ ਸਾਡੀ ਜ਼ਿੰਦਗੀ ਦੇ ਵਿੱਚ ਜੋ ਹੋਈਆਂ ਜਾਂ ਚੱਲ ਰਹੀਆਂ, ਉਹ ਵੀ ਤੁਹਾਡੇ ਨਾਲ ਅੱਜ ਸ਼ੇਅਰ ਕਰਾਂਗੇ। ਔਰ ਇੰਸਟਾਗ੍ਰਾਮ ਤੇ ਕਿਵੇਂ ਅਸੀਂ ਬੂਸਟ ਹੋ ਗਏ, ਇੰਸਟਾਗ੍ਰਾਮ ਤੇ ਕਿਵੇਂ ਮਿਲੀਅਨ ਮਿਲੀਅਨ ਵਿਊਜ਼ ਆ ਰਹੇ ਆ, ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਨੈਗੇਟਿਵ ਜਿਹੜੇ ਬੋਲਦੇ ਬੰਦੇ, ਉਹਨਾਂ ਦੀ ਵੀ ਗੱਲਬਾਤ ਕਰਾਂਗੇ। ਜਿਹੜੇ ਬੰਦੇ ਨੂੰ ਵੀਡੀਓ ਬੁਰੀ ਲੱਗਦੀ ਬਈ, ਪਹਿਲਾਂ ਹੀ ਤੁਸੀਂ ਸਕਿਪ ਕਰ ਜਾਓ, ਕਿਉਂਕਿ ਸਾਨੂੰ ਪਿਆਰ ਕਰਨ ਵਾਲੇ ਹੈਗੇ ਜਿੰਨੇ, ਉਹ ਤਾਂ ਇਸ ਵੀਡੀਓ ਨੂੰ ਪੂਰਾ ਦੇਖਣਗੇ, ਮੈਂ ਉਮੀਦ ਕਰਦਾ ਨਾ। ਹਾਂਜੀ, ਅੱਜ ਆਪਾਂ ਗੱਲਾਂ ਬਾਤਾਂ ਕਰਾਂਗੇ, ਤੁਸੀਂ ਵੀ ਗੱਲਾਂ ਬਾਤਾਂ ਸਾਡੇ ਨਾਲ ਕਰਨੀਆਂ, ਕਮੈਂਟਾਂ ਦੇ ਵਿੱਚ ਕਰਨੀਆਂ। ਬਾਕੀ ਆਪਾਂ ਲਾਈਵ ਲੋਈਵ ਵੀ ਹੋ ਜਾਂਗੇ ਜੇ ਤੁਸੀਂ ਕਮੈਂਟ ਕਰੋਗੇ ਤਾਂ ਨਾ। ਵੀ ਵਧੀਆ ਲੱਗਦਾ, ਪੰਜਾਬੀ ਬੰਦੇ ਆਪਾਂ ਨੂੰ ਬਹੁਤ ਜ਼ਿਆਦਾ ਜਾਣਦੇ ਆ। ਪੰਜਾਬ ਤੋਂ ਬਹੁਤ ਸਪੋਰਟ ਆ, ਸ਼੍ਰੀ ਗੰਗਾਨਗਰ ਤੋਂ ਬਹੁਤ ਜ਼ਿਆਦਾ ਸਪੋਰਟ ਆ, ਇਟਲੀ ਤੋਂ ਸਪੋਰਟ ਆ, ਆਸਟ੍ਰੇਲੀਆ, ਕੈਨੇਡਾ ਤੋਂ ਵੀ ਸਪੋਰਟ ਆ। ਲਵ you ਆ ਪਹਿਲਾਂ ਤਾਂ ਸਾਰਿਆਂ ਨੂੰ ਬਈ ਦਿਲ ਤੋਂ ਸੱਚੀ। ਸਾਨੂੰ ਦੋਵਾਂ ਜਾਣਿਆਂ ਨੂੰ, ਮੈਨੂੰ ਤੇ ਮਨਦੀਪ ਨੂੰ, ਮੇਰੇ ਪੂਰੇ ਪਰਿਵਾਰ ਨੂੰ ਤੁਸੀਂ ਇੰਨਾ ਸਪੋਰਟ ਤੇ ਪਿਆਰ ਕਰਦੇ ਹੋ ਹਨਾ, ਇਦਾਂ ਹੀ ਕਰਦੇ ਰਹੋ। ਪਹਿਲਾਂ ਤਾਂ ਆਹ ਗੱਲ ਕਰਨੀ ਸੀਗੀ, thank you ਉਹਦੇ ਵਾਸਤੇ। ਬਾਕੀ ਹੁਣ ਆਪਾਂ ਹੋਰ ਗੱਲਾਂ ਵੀ ਕਰਦੇ ਹਾਂ। ਜਿਵੇਂ ਕਿ ਸਾਡੇ ਵਿਆਹ ਨੂੰ ਹੋ ਚੁੱਕੇ ਆ 2 ਮੰਥ 17 ਦਿਨ ਲਗਭਗ ਹਨਾ।
ਹਾਂਜੀ।
ਤੇ ਮਨਦੀਪ ਨੇ ਮੇਰਾ ਵਾਕਈ ਬਹੁਤ ਸਾਥ ਦਿੱਤਾ, ਕਿਉਂਕਿ ਘਰਾਂ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਹੋ ਜਾਂਦੀਆਂ, ਠੀਕ ਆ। ਬੰਦੇ ਦੇ ਕੈਰੀਅਰ ਨੂੰ ਲੈ ਕੇ ਬਹੁਤ ਜ਼ਿਆਦਾ ਗੱਲਾਂ ਹੋ ਜਾਂਦੀਆਂ, ਪੈਸਾ, ਇਨਕਮ ਹਨਾ, ਉਹ ਚੀਜ਼ਾਂ 'ਚ ਬਹੁਤ ਸਾਰੀਆਂ ਗੱਲਾਂ ਹੋ ਜਾਂਦੀਆਂ ਨਾ। ਵੀ ਉਹਦੇ ਵਿੱਚ ਮੈਂ ਕਹਿੰਦਾ ਵੀ ਮਨਦੀਪ ਨੇ ਮੈਨੂੰ ਬਹੁਤ ਜ਼ਿਆਦਾ ਸਪੋਰਟ ਕੀਤਾ ਔਰ ਤੁਸੀਂ ਬਹੁਤ ਜ਼ਿਆਦਾ ਸਪੋਰਟ ਕੀਤਾ। ਆਪਣੇ ਇੰਸਟਾ ਤੇ ਮਿਲੀਅਨ ਮਿਲੀਅਨ ਵਿਊਜ਼ ਆ ਜਾਂਦੇ ਆ, ਠੀਕ ਹੈ, ਵੀਡੀਓ ਤੇ ਬੜੀ ਵੱਡੀ ਗੱਲ ਹੈ, ਕਿਉਂਕਿ ਲੋਕ 10,000 ਵਿਊਜ਼ ਨੂੰ ਵੀ ਮੈਂ ਦੇਖਿਆ ਕਈ ਬੰਦੇ ਤਰਸਦੇ ਵੀ ਯਾਰ 10,000 ਵਿਊਜ਼ ਆ ਜਾਣ ਨਾ। ਤੇ ਤੁਸੀਂ ਸਾਨੂੰ ਮਿਲੀਅਨ ਕੀ 3-3 ਮਿਲੀਅਨ, 5-5 ਮਿਲੀਅਨ ਵਿਊ ਕਰਵਾਤੇ ਆ, ਠੀਕ ਆ। ਪਰਮਾਤਮਾ ਦਾ ਵੀ ਸ਼ੁਕਰ ਆ, ਠੀਕ ਆ, ਬਹੁਤ ਹੀ ਜ਼ਿਆਦਾ ਵਧੀਆ ਲੱਗਦਾ। ਤੇ ਸਾਡੀ ਇੰਸਟਾਗ੍ਰਾਮ ਜਰਨੀ ਪਹਿਲਾਂ ਤਾਂ ਮੈਂ ਤਾਂ ਇੰਸਟਾਗ੍ਰਾਮ ਤੇ ਤੁਹਾਨੂੰ ਦੱਸ ਦੇਣਾ ਇੰਸਟਾਗ੍ਰਾਮ ਦੀ ਜਰਨੀ ਵੀ। ਇੰਸਟਾਗ੍ਰਾਮ ਤੇ ਮੈਂ ਸਭ ਤੋਂ ਪਹਿਲਾਂ ਸਟਾਰਟ ਕੀਤਾ ਸੀ, ਮੈਨੂੰ ਲਗਭਗ ਹੋ ਗਿਆ ਸਾਲ ਕੁ, 6 ਮਹੀਨੇ ਨਹੀਂ ਹੋਏ ਮੈਨੂੰ ਲੱਗਦਾ ਜੀ, ਹਨਾ। ਹਾਂ, ਮੈਨੂੰ 1 ਸਾਲ ਹੋਇਆ ਇੰਸਟਾਗ੍ਰਾਮ ਤੇ। ਮੈਂ ਪਰੀ ਦੀਦੀ ਨਾਲ ਵੀਡੀਓ ਪੋਸਟ ਕਰਦਾ ਸੀ ਪਹਿਲਾਂ, ਤੇ ਮੈਨੂੰ ਜ਼ਿਆਦਾ ਐਵੇਂ ਸ਼ੌਂਕ ਨਹੀਂ ਸੀਗਾ, ਨਾ ਹੀ ਮੈਨੂੰ ਉਮੀਦ ਸੀ ਕਿ ਮੈਂ ਇੰਸਟਾਗ੍ਰਾਮ ਤੇ ਕਦੀ ਵਾਇਰਲ ਹੋ ਜਾਊਂਗਾ, ਠੀਕ ਆ। ਉਸ ਤੋਂ ਬਾਅਦ ਤੁਸੀਂ ਜਿਵੇਂ ਕਿ ਮੇਰਾ ਵਿਆਹ ਹੋਇਆ ਤਾਂ ਤੁਸੀਂ ਸਾਨੂੰ ਬਹੁਤ ਜ਼ਿਆਦਾ ਪਿਆਰ ਤੇ ਸਪੋਰਟ ਦਿੱਤਾ, ਤੇ ਮਨਦੀਪ ਨੂੰ ਜਾਣਨ ਲੱਗ ਗਏ, ਮੈਨੂੰ ਜਾਣਨ ਲੱਗ ਗਏ।
ਔਰ ਕਿਵੇਂ ਨਾ ਕਿਵੇਂ ਅਸੀਂ ਪਰੀ ਦੀਦੀ ਕਰਕੇ ਵੀ, ਹਾਂ ਵੀ ਪਰੀ ਦੀਦੀ ਨੂੰ ਪਹਿਲਾਂ ਤੁਸੀਂ ਜਾਣਦੇ ਸੀ, ਮੇਰੀ ਸਿਸਟਰ ਪਰੀ ਸਰਦਾਰਨੀ, ਉਸ ਤੋਂ ਬਾਅਦ ਤੁਸੀਂ ਸਾਨੂੰ ਵੀ ਜਾਣਨ ਲੱਗ ਗਏ, ਹਨਾ। ਤੇ ਇੰਸਟਾਗ੍ਰਾਮ ਦਾ ਤਾਂ ਮੈਂ ਐਵੇਂ ਦੱਸ ਦਵਾਂ ਤੁਹਾਨੂੰ ਵੀ ਸਾਡੇ ਵਿਆਹ ਤੋਂ ਬਾਅਦ ਜ਼ਿਆਦਾ ਜ਼ਿਆਦਾ ਫੋਲੋਵਰ ਵਧੇ ਆ। ਉਸ ਤੋਂ ਬਾਅਦ ਅਸੀਂ ਆਪਦੀ ਸਟਰਗਲ ਕੀਤੀ ਆ, ਮਿਹਨਤ ਕੀਤੀ ਆ, ਸੱਚੀ ਮਿਹਨਤ ਕੀਤੀ ਆ। ਤੇ ਵੀਡੀਓ ਬਣਾਉਣੀ ਬਹੁਤ ਜ਼ਿਆਦਾ ਔਖੀ ਹੁੰਦੀ ਆ, ਠੀਕ ਆ। ਤੁਹਾਨੂੰ ਪਤਾ ਸਕ੍ਰਿਪਟ ਸੋਚਣੀ ਪੈਂਦੀ ਦਿਮਾਗ ਦੇ ਵਿੱਚ ਵੀ ਯਾਰ ਕੀ ਕਮੇਡੀ ਕਰੀਏ, ਫਿਰ ਕਮੇਡੀ ਬਣਾਉਂਦੇ ਉਦੋਂ ਹਾਸਾ ਵੀ ਆ ਜਾਂਦਾ ਕਈ ਵਾਰੀ, ਹੈਂ।
ਮੈਂ ਬਹੁਤ ਔਖੀ ਐਕਟਿੰਗ ਕਰਨ ਲੱਗੀ ਹਾਂ।
ਹਾਂ, ਮਨਦੀਪ ਨੂੰ ਬਹੁਤ ਜ਼ਿਆਦਾ ਔਖੀ ਐਕਟਿੰਗ ਸਿਖਾਈ ਹੈ। ਸਾਡੀ ਜ਼ਿਆਦਾ ਏਜ ਹੈ ਨਹੀਂ ਗੀ, ਠੀਕ ਆ, ਤੇ ਸਾਡੀ ਅਜੇ ਉਮਰ ਨਹੀਂ ਇੰਨੀ, ਦੁਨੀਆਂਦਾਰੀ ਦੇਖੀ ਨਹੀਂ, ਤਾਂ ਕਮੇਡੀ ਦੇ ਬਾਰੇ ਜ਼ਿਆਦਾ ਨੌਲੇਜ ਵੀ ਨਹੀਂ ਹੈ। ਜੇ ਸਿੰਪਲ ਜੀਆਂ ਘਰੇਲੂ ਚੀਜ਼ਾਂ ਹੁੰਦੀਆਂ ਅਸੀਂ ਬਣਾ ਦਿੰਦੇ ਹਨਾ। ਇੱਕ ਉਮਰ ਦੇ ਹਿਸਾਬ ਨਾਲ ਵੀ ਨੌਲੇਜ ਹੁੰਦਾ ਕਿਸੇ ਨੂੰ ਆਪਦਾ, ਮਤਲਬ ਵੀ ਪਤਾ ਹੁੰਦਾ, ਦੁਨੀਆਂਦਾਰੀ ਦੇ ਦੇਖੀ ਹੁੰਦੀ।
ਹਾਂਜੀ।
ਜਿਵੇਂ ਬਜ਼ੁਰਗ ਹੁੰਦੇ ਉਹ ਜ਼ਿਆਦਾ ਤਕੜੀ ਕਮੇਡੀ ਕਰ ਦਿੰਦੇ ਆ ਵੀ ਆਪਣੇ ਤੋਂ ਜਿਹੜੇ ਜਾਂ ਕਹਿ ਲਓ 40-45 ਸਾਲ ਦੀ ਏਜ ਵਾਲੇ ਬੰਦੇ।
ਜਿਵੇਂ ਆਪਣੇ ਮੰਮੀ ਜੀ ਤੇ ਡੈਡੀ ਜੀ ਬਹੁਤ ਵਧੀਆ ਕਮੇਡੀ ਕਰਦੇ ਆ।
ਹਾਂਜੀ ਹਾਂਜੀ, ਮੰਮੀ ਡੈਡੀ ਸਾਡੇ ਬਹੁਤ ਵਧੀਆ ਕਮੇਡੀ ਕਰਦੇ ਆ, ਵੀਡੀਓ ਬਣਾਉਂਦੇ ਆ, ਸਾਡੇ ਨਾਲ ਬਹੁਤ ਸਾਥ ਦਿੰਦੇ ਆ ਵੀ ਸਾਡਾ ਬਹੁਤ ਜ਼ਿਆਦਾ ਸਪੋਰਟ ਤੇ ਸਾਥ ਦਿੱਤਾ ਮੰਮੀ ਹੁਣਾਂ ਨੇ ਇੰਸਟਾਗ੍ਰਾਮ ਤੇ। ਤੇ ਮੰਮੀ ਹੁਣਾਂ ਕਰਕੇ ਵੀ ਸਾਡੀ ਇੰਸਟਾਗ੍ਰਾਮ ਤੇ ਚੜ੍ਹਾਈ ਹੈ ਕਹਿ ਸਕਦੇ ਆ ਨਾ। ਤੇ ਤੁਸੀਂ ਤਾਂ ਫਿਰ ਸਪੋਰਟ ਕਰਦੇ ਹੀ ਹੋ ਯਾਰ, ਕੋਈ ਵੀਡੀਓ ਪਾ ਦਿੰਦੇ, ਲਾਈਕ ਕਮੈਂਟ ਕਰ ਦਿੰਦੇ ਹਨਾ।
ਹਾਂਜੀ।
ਔਰ YouTube ਦੀ ਜਰਨੀ, YouTube ਮੈਂ ਉਦੋਂ ਸਟਾਰਟ ਕੀਤਾ ਸੀਗਾ ਵੀ ਆਪਣਾ,
ਆਪਣੇ ਵਿਆਹ ਤੋਂ 2 ਦਿਨ ਪਹਿਲਾਂ।
ਹਾਂ ਵਿਆਹ ਤੋਂ 2 ਦਿਨ ਪਹਿਲਾਂ। ਹੁਣ ਇਹ ਬੰਦੇ ਬਹੁਤ ਜ਼ਿਆਦਾ ਕਈ ਸੋਚਦੇ ਵੀ ਬਾਈ ਤੂੰ YouTube ਤੇ ਤਾਂ ਹਿੱਟ ਆ ਕਿਉਂਕਿ ਤੇਰਾ ਵਿਆਹ ਹੋ ਗਿਆ, ਤੇਰੀ ਕਿਸਮਤ ਚਮਕ ਗਈ। ਇਹ ਗੱਲ ਵੀ ਝੂਠੀ ਹੈ। ਮੈਂ ਤੁਹਾਨੂੰ ਦੱਸਾਂ, ਮੈਂ YouTube ਤੇ ਨਾ 2017 ਦਾ ਕੰਮ ਕਰਦਾ, ਜਦੋਂ ਮੇਰੀ ਉਮਰ 12-13 ਸਾਲ ਦੀ, 13 ਸਾਲ ਦੀ, 14 ਸਾਲ ਦੀ ਉਮਰ ਸੀ ਨਾ, ਮੈਂ ਉਦੋਂ YouTube ਤੇ ਆ ਗਿਆ ਸੀਗਾ।
ਤੁਹਾਡਾ ਚੈਨਲ ਵੀ ਹੈ ਨਾ?
ਚੈਨਲ ਵੀ ਹੈਗੇ, ਉਹ ਚੈਨਲਾਂ ਬਾਰੇ ਮੈਂ ਕਦੀ ਬਾਅਦ ਚ ਤੁਹਾਨੂੰ ਦੱਸੂੰਗਾ, ਠੀਕ ਹੈ। ਮੇਰਾ ਕਮੇਡੀ ਚੈਨਲ ਵੀ ਹੈਗਾ YouTube ਦੇ ਉੱਤੇ, ਮੈਂ ਤੁਹਾਨੂੰ ਸੱਚੀ ਦੱਸਾਂ ਬਹੁਤ ਸਟਰਗਲ ਕੀਤੀ, ਥੋੜ੍ਹਾ ਜਿਹਾ ਕਾਮਯਾਬੀ ਮਿਲ ਹੀ ਰਹੀ ਸੀ ਮੈਨੂੰ ਉਹਨਾਂ ਚੈਨਲਾਂ ਤੇ, ਉਦੋਂ ਕਿਸੇ ਕਾਰਨ ਕਰਕੇ ਅਸੀਂ ਬੰਦ ਕਰਤੇ, ਕਿਉਂਕਿ ਕਮੇਡੀ ਚੈਨਲ ਚੱਲਦੇ ਟੀਮ ਨਾਲ, ਤੇ ਮੇਰੀ ਟੀਮ ਆਪਾਂ ਉਹਦੇ ਕੰਮਾਂ ਨੂੰ ਲੱਗ ਗਈ ਸੀ ਤੇ ਮੈਂ ਰਹਿ ਗਿਆ ਸੀ ਇਕੱਲਾ। ਫਿਰ ਮੇਰੇ 'ਚ ਹਿੰਮਤ ਆਈ, ਕਿਉਂ ਨਾ ਮੈਂ ਆਪਦੇ ਵਿਆਹ ਨੂੰ ਦੁਨੀਆ 'ਚ ਦਿਖਾਵਾਂ, ਠੀਕ ਆ, ਸ਼ੇਅਰ ਕਰਾਂ ਤੁਹਾਡੇ ਨਾਲ ਵੀ ਮੇਰਾ ਵਿਆਹ ਹੋ ਰਿਹਾ, ਘਰੇ ਕੀ ਚੱਲ ਰਿਹਾ, ਵਲੋਗਸ ਬਣਾ ਕੇ। ਆਪਣੇ ਡੈਡੀ ਜੀ ਵੀ ਆ ਗਏ। ਹਾਂਜੀ ਡੈਡੀ।
ਅੱਜ ਨਹੀਂ ਲੱਗਦਾ।
ਲੋ ਜੀ, ਅੱਜ ਮਿਸਤਰੀ ਵੀ ਨਹੀਂ ਲੱਗਦਾ ਤੇ ਆਪਣੇ ਘਰ ਦਾ ਮਕਾਨਾਂ ਦਾ ਕੰਮ ਚੱਲੀ ਜਾਂਦਾ। ਆਹ ਦੇਖੋ ਜੀ, ਜਿਵੇਂ ਮੈਂ YouTube ਤੇ ਵੀਡੀਓ ਪੋਸਟ ਕੀਤੀ ਕਿ ਮੇਰਾ ਵਿਆਹ, ਠੀਕ ਆ, ਤੇ ਆਪਣੇ ਘਰੇ ਐਵੇਂ ਐਵੇਂ ਤਿਆਰੀਆਂ ਚੱਲ ਰਹੀਆਂ, ਤੁਸੀਂ ਬਹੁਤ ਜ਼ਿਆਦਾ ਸਪੋਰਟ ਦਿੱਤੀ ਇਸ ਵਲੋਗ ਨੂੰ, ਠੀਕ ਆ। ਉਸ ਤੋਂ ਬਾਅਦ ਮੇਰੇ ਲਾਈਫ 'ਚ ਮਨਦੀਪ ਆਈ ਆ, ਅਸੀਂ ਦੋਨੇ ਵਲੋਗਸ ਬਣਾਉਂਦੇ ਆ, ਠੀਕ ਆ। ਕੋਈ ਵੀ ਮਾੜੀ ਚੀਜ਼ ਨਹੀਂ ਵਿਖਾਉਂਦੇ। ਦੇਖੋ ਲੋਕ ਨਾ ਬਹੁਤ ਜ਼ਿਆਦਾ ਕਚਰਾ ਫੈਲਾ ਰਹੇ ਇੰਸਟਾਗ੍ਰਾਮ YouTube ਦੇ ਉੱਤੇ, ਠੀਕ ਆ, ਤੇ ਉਹਨਾਂ ਨੂੰ ਕੋਈ ਮਾੜਾ ਵੀ ਨਹੀਂ ਕਹਿੰਦਾ। ਜੇ ਅਸੀਂ ਵੀਡੀਓ ਹੁਣ ਦੋਨੇ ਜੀ ਬਣਾ ਰਹੇ ਨਾ, ਇੱਕ ਅੱਧਾ ਬੰਦਾ, ਮੈਂ ਜ਼ਿਆਦਾ ਨਹੀਂ ਕਹਿੰਦਾ, 100 'ਚ ਇੱਕ ਦੋ ਬੰਦੇ ਐਵੇਂ ਦੇ ਹੈਗੇ, ਮੈਨੂੰ ਕਮੈਂਟ ਵੀ ਕਈ ਵਾਰ ਕਰ ਦਿੰਦੇ ਵੀ ਕੀ ਬਣਾਈ ਜਾਂਦੇ ਹੈ, ਕੀ ਆ ਤੁਹਾਡੇ ਵੀਡੀਓ ਦੇ ਵਿੱਚ ਕੁਛ ਦਮ ਨਹੀਂ ਗਾ। ਵੀ ਬਾਈ ਯਾਰ ਭਲਾਂ ਦੀ ਦਮ ਨਹੀਂ ਗਾ, ਕੋਈ ਤਾਂ ਬੰਦੇ ਸਾਨੂੰ ਕਹਿੰਦੇ ਆ ਕਮੈਂਟ ਕਰਕੇ ਵੀਰੇ ਵਧੀਆ, ਭੈਣਾਂ ਮੈਨੂੰ ਬਹੁਤ ਕਹਿੰਦੀਆਂ ਵੀਰੇ ਵਧੀਆ ਵੀਡੀਓ ਆ, ਸਾਨੂੰ ਵਧੀਆ ਲੱਗਦੀ ਤਾਂ ਅਸੀਂ ਬਣਾਈ ਜਾਂਦੇ ਹਾਂ, ਹਨਾ। ਤੇ ਤੁਸੀਂ ਨਾ ਹੀ ਬੁਰਾ ਬੋਲਿਆ ਕਰੋ, ਠੀਕ ਆ। ਬਾਕੀ ਤੁਸੀਂ ਬੁਰਾ ਬੋਲੋਗੇ ਵੀ ਨਾ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਦੁਨੀਆ ਪਰਮਾਤਮਾ ਨੂੰ ਨਹੀਂ ਬਖਸ਼ਦੀ।
ਹਾਂਜੀ।
ਸਹੀ ਗੱਲ ਆ ਨਾ ਮਨਦੀਪ?
ਜਮਾਂ ਸਹੀ ਗੱਲ ਹੈ।
ਦੁਨੀਆ ਕਿਉਂਕਿ ਬਈ ਰੱਬ ਨੂੰ ਵੀ ਮਾੜਾ ਕਹਿ ਦਿੰਦੀ।
ਵੈਸੇ ਅੱਜ ਕੱਲ ਸੱਚ ਵਾਲੇ ਪਾਸੇ ਕੋਈ ਵੀ ਨਹੀਂ ਚੱਲਦਾ, ਸਭ ਝੂਠ ਤੇ ਦਿੰਦੇ ਆ ਸਾਥ।
ਹਾਂਜੀ, ਫੇਰ ਵੀ ਆਪਾਂ ਨਾ, ਮੈਂ ਸੱਚੀ ਦੱਸਾਂ ਬਾਈ, ਮੈਂ ਕਦੀ ਕਿਸੇ ਦਾ ਮਾੜਾ ਨਹੀਂ ਚਾਹਿਆ ਅੱਜ ਤੱਕ, ਠੀਕ ਆ, ਤੇ ਬੁਰਾ ਨਹੀਂ ਕੀਤਾ ਆਪਾਂ ਕਦੀ ਵੀ ਕਿਸੇ ਦਾ। ਘਰੇ ਡੈਡੀ ਜੀ ਹੁਣੀ ਕੰਮ ਕੁਮ ਕਰ ਰਹੇ ਸੀ ਤਾਂ ਮੈਂ ਇੱਧਰ ਖੇਤਾਂ ਕੰਨੀ ਆ ਗਿਆ ਨਾ, ਤੇ ਆਪਣੀ ਸਰੋਂ ਬਹੁਤ ਹੀ ਵਧੀਆ ਖੜੀ ਹੈ ਵਾਹਿਗੁਰੂ ਦੀ ਕਿਰਪਾ ਨਾਲ। ਹੋਰ ਮਨਦੀਪ, ਤੂੰ ਕੁਛ ਗੱਲਬਾਤ ਕਰਨਾ ਚਾਹਵੇਂਗੀ? ਠੀਕ ਹੈ, ਨਹੀਂ ਹੈ ਨਾ?
ਠੀਕ ਹੈ।
ਮਨਦੀਪ ਨੂੰ ਤਾਂ ਅਜੇ ਕੈਮਰੇ ਮੂਹਰੇ ਬੋਲਣਾ ਨਹੀਂ ਆਉਂਦਾ ਉਹਨਾਂ, ਪਰ ਮੇਰਾ ਸਾਥ ਬਹੁਤ ਦਿੰਦੀ ਹੈ। ਕੋਈ ਕਮੇਡੀ ਵੀਡੀਓ ਬਣਾਉਣੀ ਹੁੰਦੀ ਹੈ ਨਾ, ਮੈਂ ਕਹਿ ਦਿੰਦਾ ਮਨਦੀਪ ਬਣਾਈਏ ਵੀਡੀਓ। ਘਰੇ ਕੰਮ ਕੁਮ ਵੀ ਕਰਨੇ ਹੁੰਦੇ ਆ, ਵਿੱਚੋਂ ਟਾਈਮ ਕੱਢ ਕੇ ਅਸੀਂ ਵੀਡੀਓ ਪਾ ਦਿੰਦੇ ਹਾਂ। ਐਵੇਂ ਦੀ ਗੱਲ ਨਹੀਂ, ਮੈਂ ਲੋਕਾਂ ਵਾਂਗੂ ਬਈ ਝੂਠ ਤਾਂ ਮਾਰਦਾ ਨਹੀਂ ਬਈ। ਵੀਡੀਓ ਬਣਾਉਂਦੇ ਆ ਤਾਂ ਸਾਨੂੰ ਪੈਸੇ ਵੀ ਆਉਂਦੇ, ਸਹੀ ਦੱਸਾਂ ਤਾਂ ਪੈਸਾ ਬਣਦਾ ਤਾਂ ਹੀ ਅਸੀਂ YouTube ਤੇ ਕੌਣ ਮੱਥਾ ਮਾਰਦਾ ਬਈ ਯਾਰ, ਨਹੀਂ ਤਾਂ ਕਿ ਨਹੀਂ YouTube Instagram ਤੇ ਕੌਣ ਹੀ ਮੱਥਾ ਮਾਰੂਗਾ ਜੇ ਪੈਸਾ ਹੀ ਨਾ ਆਊਗਾ। ਹੁਣ ਮੈਨੂੰ ਕੋਈ ਕੰਮ ਹੋਰ ਜਾਣਾ ਪਊਗਾ, ਮੰਨ ਲਓ ਆਪਣੀ ਖੇਤੀ ਆ, ਜ਼ਮੀਨ ਆ, ਜ਼ਮੀਨ ਚੋਂ ਵੀ ਇੰਨਾ ਕਿੰਨਾ ਕੁ ਆਪਾਂ ਕਮਾ ਲਾਂਗੇ। ਅੱਜ ਕੱਲ੍ਹ ਤੁਹਾਨੂੰ ਪਤਾ ਪੈਸਾ ਕਿੰਨਾ ਬਈ ਲੱਗਦਾ, ਘਰਾਂ 'ਚ ਕਿੰਨੇ ਖਰਚੇ ਹੁੰਦੇ ਨਾ, ਤੇ ਬਹੁਤ ਜ਼ਿਆਦਾ ਪੈਸਿਆਂ ਦੀ ਜ਼ਰੂਰਤ ਹੁੰਦੀ ਹੈ। ਪੈਸਾ ਪਾਣੀ ਵਾਂਗੂ ਚੱਲਦਾ ਤੇ ਮਹਿੰਗਾਈ ਬਹੁਤ ਜ਼ਿਆਦਾ ਤੁਹਾਨੂੰ ਪਤਾ, ਠੀਕ ਹੈ। ਬਾਕੀ ਜਿੰਨੀਆਂ ਵੀ ਭੈਣਾਂ, ਜਿੰਨੇ ਵੀ ਭਰਾ ਮੈਨੂੰ ਸਪੋਰਟ ਕਰਦੇ ਆ, ਉਹਨਾਂ ਨੂੰ ਸਾਰਿਆਂ ਨੂੰ ਦਿਲ ਤੋਂ ਦਿਲੋਂ ਧੰਨਵਾਦ।
ਦਿਲੋਂ ਧੰਨਵਾਦ।
ਔਰ ਮਨਦੀਪ ਦਾ ਬਹੁਤ ਜਾਣੀਆਂ ਮੈਨੂੰ ਭੈਣਾਂ ਕਮੈਂਟ ਕਰਦੀ ਰਹਿੰਦੀਆਂ, ਇੰਸਟਾਗ੍ਰਾਮ 'ਤੇ ਮੈਸੇਜ ਕਰਦੀ ਰਹਿੰਦੀ। ਮੈਂ ਬਹੁਤ ਜਾਣਿਆਂ ਦੀ ਕੋਸ਼ਿਸ਼ ਕਰਦਾ ਰਿਪਲਾਈ ਕਰਨ ਦੀ, ਬਟ ਇੰਸਟਾਗ੍ਰਾਮ 'ਤੇ ਬਾਈ ਬਹੁਤ ਜ਼ਿਆਦਾ ਮੈਸੇਜ ਆਏ ਹੁੰਦੇ ਆ, ਬਹੁਤ ਜ਼ਿਆਦਾ ਸੱਚੀ, ਕਿਉਂਕਿ ਫਿਰ ਆਪਾਂ ਹਰ ਕਿਸੇ ਨਾਲ ਜੇ ਪੂਰੀ ਗੱਲ ਵੀ ਨਾ ਕਰਾਂਗੇ ਨਾ ਟਾਈਮ ਕੱਢ ਕੇ, ਫਿਰ ਅਗਲੇ ਨੂੰ ਬੁਰਾ ਜਿਹਾ ਲੱਗੂਗਾ, ਲੈ ਵੀ ਬੰਦੇ 'ਚ ਆਕੜ ਆ। ਪਰ ਮੈਂ ਕੋਸ਼ਿਸ਼ ਕਰਦਾ ਸਾਰਿਆਂ ਨਾਲ ਗੱਲਬਾਤ ਕਰਨ ਦੀ। ਤੇ ਮਨਦੀਪ ਦਾ ਵੀ ਸੁਪਨਾ ਸੀਗਾ, ਤੁਹਾਨੂੰ ਸਹੀ ਦੱਸਾਂ, ਆਰਮੀ 'ਚ ਲੱਗਣ ਦਾ, ਠੀਕ ਆ। ਉਹ ਡ੍ਰੀਮ ਨਹੀਂ ਪੂਰਾ ਹੋ ਪਾਇਆ ਕਿਸੇ ਕਾਰਨਾਂ ਕਰਕੇ। ਚਲੋ ਹੁਣ ਅਸੀਂ ਆਪਦਾ YouTube 'ਤੇ ਕਰੀ ਜਾਂਦੇ ਹਾਂ ਵਧੀਆ, ਹੈ ਨਾ, ਗੱਡੀ ਗੁੱਡੀ ਵੀ ਲੈ ਆਵਾਂਗੇ, ਠੀਕ ਹੈ। ਇੱਕ ਬੰਦੇ ਨੇ ਮੈਨੂੰ ਕਮੈਂਟ ਜਿਹਾ ਮਾਰਿਆ ਸੀ, ਬੜਾ ਯਾਰ ਫੀਲ ਜਿਹਾ ਹੋਇਆ, ਆਖੇ ਬਾਈ ਮੈਂ ਬੁਲਟ 'ਤੇ ਪੋਸਟ ਪਾ ਰੱਖੀ ਸੀ, ਕਹਿੰਦਾ ਬਾਈ ਮੰਗਵਾ ਹੋਣਾ ਬੁਲਟ। ਤੇ ਬਾਈ ਇਹੋ ਜਿਹੀ ਗੱਲ ਨਹੀਂ, ਕੋਈ ਨਹੀਂ, ਅਸੀਂ ਵੀ ਲਿਆਵਾਂਗੇ, ਠੀਕ ਆ। ਤੇ ਬੁਲਟ ਗੱਡੀਆਂ ਪਰਮਾਤਮਾ ਤੈਨੂੰ ਜ਼ਿਆਦਾ ਜ਼ਿਆਦਾ ਦੇਵੇ, ਮੈਂ ਤਾਂ ਕਹਿੰਦਾ ਯਾਰ ਸਾਨੂੰ ਲੇਟ ਹੀ ਲਿਆ ਦੀ ਹੈ ਰੱਬਾ, ਪਰ ਕੋਈ ਗੱਲ ਨਹੀਂ, ਹੈ ਨਾ। ਤੇ ਨੈਗੇਟਿਵ ਕਮੈਂਟ ਜਿਹਾ ਮਾਰਿਆ ਸੀ, ਮੈਨੂੰ ਬੁਰਾ ਜਿਹਾ ਲੱਗਿਆ ਸੀਗਾ। ਔਰ ਬਾਕੀ ਬਸ ਆਹੀ ਗੱਲਾਂ ਕਰਨੀਆਂ ਸੀਗੀਆਂ ਤੁਹਾਡੇ ਨਾਲ ਵੀ ਸਾਂਝੀਆਂ ਕਰਨੀਆਂ ਸੀ। ਤੁਸੀਂ ਕੋਈ ਜ਼ਿੰਦਗੀ ਦੇ ਵਿੱਚ ਕੰਮ ਕਰਨਾ ਚਾਹੁੰਦੇ ਹੋ, ਇੰਸਟਾਗ੍ਰਾਮ ਜਾਂ YouTube ਆਪਦਾ ਕਰੋ ਬਈ ਖੁੱਲ੍ਹ ਕੇ, ਕਨੀ ਪੈਸਾ ਵੀ ਬਣਦਾ YouTube ਤੋਂ, ਇੰਸਟਾਗ੍ਰਾਮ ਤੋਂ ਅਰਨਿੰਗ ਹੁੰਦੀ ਹੈ ਚੰਗੀ, ਠੀਕ ਆ। ਸਾਰੇ ਨੂੰ ਪਤਾ ਹੀ ਹੈ ਲਗਭਗ, ਠੀਕ ਆ। ਸੌਰਵ ਜੋਸ਼ੀ ਨੇ ਦੇਖੋ ਕਿੰਨੀਆਂ ਗੱਡੀਆਂ ਲੈ ਲਈਆਂ, ਹੈ ਨਾ। ਔਰ YouTube ਤੋਂ ਲੋਕਾਂ ਨੇ ਵਾਧੂ ਪੈਸਾ ਕਮਾਇਆ, ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਪਰ ਸਹੀ ਗੱਲ ਕੋਈ ਨਹੀਂ ਦੱਸਦਾ ਵੀ ਕਿਵੇਂ ਬਣਦਾ।
ਔਰ ਜਿਹੜੇ ਲੋਕ ਬਈ ਸੋਚ ਲੈਂਦੇ ਆ ਕਿ YouTube ਤੇ ਕੰਮ ਕਰਨਾ ਹਨਾ ਬਹੁਤ ਹੀ ਸੌਖਾ, ਚੱਕਿਆ ਕੈਮਰਾ, ਮੈਂ ਅੱਜ ਆਹ ਕਰੀ ਜਾਣਾ ਘਰੇ, ਉਹ ਕਰੀ ਜਾਣਾ, ਬਾਈ ਬਹੁਤ ਮਿਹਨਤ ਆ। ਡੇਲੀ ਇੱਕ ਵਲੋਗ ਬਣਾਉਣਾ ਸੋਚੋ ਪੂਰੇ ਦਿਨ 'ਚ, ਔਰ ਦੂਜੇ ਦਿਨ ਉਹਨੂੰ ਚੜਾਉਣਾ ਨੈੱਟ ਦੇ ਉੱਪਰ, ਪੋਸਟ ਕਰਨਾ YouTube ਤੇ, ਯਾਨੀ ਅਪਲੋਡ ਕਰਨਾ ਬਹੁਤ ਔਖਾ। ਸੋ ਮੈਂ ਤਾਂ ਆਹੀ ਕਹਿਣਾ thank you ਜੀ। ਅਸੀਂ ਛੋਟੇ ਜਿਹੇ ਪਿੰਡ ਤੋਂ ਆ ਜੀ, ਆਪਣਾ ਪਿੰਡ ਆ ਕੋਲੇ ਹੀ, ਠੀਕ ਆ, ਤੇ ਆਪਣੀ ਢਾਣੀ ਆ, ਢਾਣੀ 'ਚ ਰਹਿੰਦੇ ਅਸੀਂ, ਆਪਦੀ ਸਟਰਗਲ ਕਰੀ ਜਾਂਦੇ ਹਾਂ। ਤੁਸੀਂ ਇੱਦਾਂ ਹੀ ਸਪੋਰਟ ਕਰਿਓ ਤੇ ਲਵ you, ਬਸ ਇੰਨਾ ਹੀ ਕਹਿਣਾ ਸੀਗਾ ਅੱਜ। ਚੰਗਾ ਵੀ ਮਨਦੀਪ, ਕਰਦੇ ਫਿਰ ਬਾਏ ਬਾਏ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।
ਆਪਾਂ ਨਾ ਫਿਰ ਕੱਲ੍ਹ ਨੂੰ ਮਿਲਾਂਗੇ, ਆਪਾਂ ਫਿਰ ਕੱਲ੍ਹ ਨੂੰ ਮਿਲਾਂਗੇ ਇੱਕ ਖਤਰਨਾਕ ਵਲੋਗ ਦੇ ਨਾਲ, ਜਿਵੇਂ ਕਿ ਡੇਲੀ ਦਿਨਚਰਿਆ ਹੁੰਦੀ ਹੈ, ਤੁਹਾਡੇ ਨਾਲ ਸ਼ੇਅਰ ਕਰਦੇ ਰਹਿੰਦੇ ਹਾਂ ਨਾ। ਔਰ ਲਵ you.
ਅਜੇ ਥੋੜੀ ਜਿਹੀ ਤਬੀਅਤ ਠੀਕ ਨਹੀਂ ਗੀ, ਤਾਂ ਕਰਕੇ ਸਹੀ ਵਲੋਗ ਨਹੀਂ ਬਣ ਰਹੇ।
ਅੱਜ ਇਦਾਂ ਦਾ ਵਲੋਗ ਤਾਂ ਬਣਾਇਆ ਮੈਂ ਕਿ ਕੋਈ ਗੱਲਬਾਤ ਕਰ ਲਈ, ਮੇਰੀ ਤਬੀਅਤ ਹੈ ਨਹੀਂ ਸੈੱਟ, ਪਰ ਤੁਸੀਂ ਕਹਿੰਦੇ ਰਹਿੰਦੇ ਵੀਰੇ ਕੁਛ ਨਾ ਕੁਛ ਤਾਂ ਬਣਾ ਕੇ ਪਾ ਹੀ ਦਿਆ ਕਰੋ ਨਾ ਵਲੋਗ, ਤਾਂ ਮੈਂ ਪੋਸਟ ਕਰਨ ਲੱਗਿਆ। Love you, bye bye.